ਹੁਣੇ ਹੁਣੇ ਅਮਰੀਕਾ ਤੋਂ ਬਹੁਤ ਜ਼ਿਆਦਾ ਵੱਡੀ ਬੁਰੀ ਖਬਰ ਨਿਕਲ ਕੇ ਆ ਰਹੀ ਹੈ ਆਪਣੇ ਸਾਰੇ ਪੰਜਾਬੀ ਭੈਣ ਭਰਾਵਾਂ ਲਈ, ਜਾਂ ਫਿਰ ਕਹਿ ਸਕਦੇ ਹਾਂ ਆਪਣੇ ਸਾਰੇ ਇੰਡੀਅਨਸ ਦੇ ਲਈ, ਕਿਉਂਕਿ ਸਭ ਤੋਂ ਵੱਧ ਸਰਪੰਚ ਦੇਸ਼ ਦੇ ਵਿੱਚ ਜੇਕਰ ਕੋਈ ਡੌਂਕੀ ਲਾਉਂਦਾ ਹੈ ਤਾਂ ਉਹ ਆਪਣੇ ਪੰਜਾਬ ਤੋਂ ਜਾਂ ਫਿਰ ਹਰਿਆਣਾ ਤੋਂ ਭੈਣ ਭਾਈ ਲਾਉਂਦੇ ਆ। ਪਰ ਪੰਜਾਬ ਤੇ ਹਰਿਆਣਾ ਦੋਵੇਂ ਇੱਕੋ ਹੀ ਚੀਜ਼ ਆ, ਆਪਾਂ ਇਸ ਨੂੰ ਮੰਨ ਕੇ ਚੱਲਦੇ, ਕਿਉਂਕਿ ਹਰਿਆਣਾ ਵੀ ਪਹਿਲਾਂ ਪੰਜਾਬ ਦੇ ਵਿੱਚ ਸ਼ਾਮਲ ਸੀ। ਗਲਤ ਸਰਕਾਰਾਂ ਨੇ ਇਸ ਨੂੰ ਆਪਣੇ ਤੋਂ ਅਲੱਗ ਕਰ ਦਿੱਤਾ। ਪਰ ਜੇਕਰ ਕੋਈ ਡੌਂਕੀ ਲਾਉਣ ਬਾਰੇ ਸੋਚ ਰਿਹਾ ਜਾਂ ਫਿਰ ਕੋਈ ਏਜੰਟ ਉਹਨੂੰ ਕਹਿ ਰਿਹਾ ਕਿ ਅਸੀਂ ਤੇਰੀ ਡੌਂਕੀ ਲਵਾ ਦਾਂਗੇ 50 ਲੱਖ 'ਚ, 60 ਲੱਖ 'ਚ, ਬਿਲਕੁਲ ਸੇਫ ਤਰੀਕੇ ਦੇ ਨਾਲ, ਤਾਂ ਇਹ ਗੱਲ ਭੁੱਲ ਜਾਓ, ਕਿਉਂਕਿ ਡੌਂਕੀ ਲਾਉਣਾ ਹੁਣ ਸਭ ਤੋਂ ਵੱਧ ਖਤਰਨਾਕ ਹੈ। ਜਿਵੇਂ ਕਿ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿੱਥੋਂ ਕਿੱਥੋਂ ਸਭ ਤੋਂ ਵੱਧ ਡੌਂਕੀ ਲੱਗਦੀ ਹੈ ਤੇ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਸ਼ਾਮਲ ਹੋਇਆ ਜਾਂਦਾ ਹੈ। ਪਰ ਹੁਣ ਟਰੰਪ ਸਰਕਾਰ ਨੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਜਦੋਂ ਵੀ ਐਮਰਜੈਂਸੀ ਵਰਡ ਆਉਂਦਾ ਹੈ, ਇਹਦਾ ਮਤਲਬ ਇੱਕ ਇਹੀ ਹੈ ਕਿ ਹੁਣ ਖਤਰਾ ਸਭ ਤੋਂ ਵੱਧ ਹੋ ਚੁੱਕਿਆ ਹੈ ਅਮਰੀਕਾ ਦੀ ਸਰਕਾਰ ਨੂੰ, ਜਿਸ ਦੀ ਵਜ੍ਹਾ ਨਾਲ ਅਮਰੀਕਾ ਦੀ ਸਰਕਾਰ ਨੇ ਐਲਾਨ ਕਰ ਦਿੱਤਾ ਹੈ, Trump confirms plan to declare, ਕਿ ਐਮਰਜੈਂਸੀ ਕਰਨ ਦਾ ਐਲਾਨ ਕੀਤਾ ਤੇ ਉਹ USA ਦੀ ਮਿਲਟਰੀ ਨੂੰ ਹੁਣ ਅੱਗੇ ਲੈ ਕੇ ਆਉਣਗੇ, ਕਿਉਂਕਿ ਮਿਲਟਰੀ ਨੂੰ ਉਦੋਂ ਅੱਗੇ ਲੈ ਕੇ ਜਾਇਆ ਜਾਂਦਾ ਹੈ ਜਦੋਂ ਇਹ ਚੀਜ਼ ਹੋਵੇ ਕਿ ਹੁਣ ਸਾਡਾ ਦੇਸ਼ ਖਤਮ ਹੋ ਜਾਵੇਗਾ, ਜੇਕਰ ਸਾਡਾ ਦੇਸ਼ ਤਬਾਹ ਹੋ ਜਾਵੇਗਾ, ਜੇਕਰ ਅਸੀਂ ਹੁਣ ਅੱਗੇ ਨਾ ਆਏ। ਸੋ ਟਰੰਪ ਨੇ ਇਹ ਐਲਾਨ ਕਰ ਦਿੱਤਾ ਹੈ, ਮਿਲਟਰੀ ਹੁਣ ਅੱਗੇ ਆਊਗੀ। ਉਸ ਤੋਂ ਬਾਅਦ ਉੱਥੋਂ ਦੇ ਜਿਹੜੇ ਵੀ MP ਆ ਜਾਂ ਫਿਰ MLA ਆ, ਉਹਨਾਂ ਨੇ ਵੀ ਇਹ ਨਿਊਜ਼ ਜਾਂ ਫਿਰ ਟਵੀਟ ਕੀਤੇ ਆ ਡੋਨਲਡ ਟਰੰਪ ਦੇ ਪੋਸਟ ਦੇ ਥੱਲੇ, ਜਿਸ ਨੂੰ ਦਿਨਾਂ ਦੇ ਵਿੱਚ ਛੱਡੋ, ਕੁਛ ਕੁ ਮਿੰਟਾਂ ਦੇ ਵਿੱਚ ਪੋਸਟ ਬਹੁਤ ਵੱਡੇ ਲੈਵਲ ਤੇ ਵਾਇਰਲ ਹੋ ਗਈ। ਤੇ ਇੱਕ ਵੱਡਾ ਖਤਰਾ ਹੈ ਜੇਕਰ ਤੁਹਾਡਾ ਬੱਚਾ ਜਾ ਰਿਹਾ ਜਾਂ ਫਿਰ ਰਸਤੇ ਦੇ ਵਿੱਚ ਆ, ਕਿਤੇ ਵੀ ਆ। ਪੈਸਾ ਤਾਂ ਜਦੋਂ ਮਰਜ਼ੀ ਆਪਾਂ ਕਮਾ ਲਈਏ, ਕੋਈ ਵੱਡੀ ਗੱਲ ਨਹੀਂ, ਜੇਕਰ ਉਸ ਵਾਹਿਗੁਰੂ ਨੇ ਆਪਣੇ ਸਾਹ ਚੱਲਦੇ ਰੱਖੇ। ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਕਿਹਾ ਸੀ ਕਿ ਇਹੋ ਜਿਹਾ ਕੰਮ ਨਾ ਕਰੀਏ ਕਿ ਆਪਣੇ ਆਪਦੇ ਜਵਾਕਾਂ ਨੂੰ ਹੱਥੋਂ ਖੋਹਣਾ ਪਵੇ। ਕੋਈ ਵੀ ਗਰੰਟੀ ਲਵੇ 50 ਲੱਖ, 60 ਲੱਖ, ਚਾਹੇ 1 ਕਰੋੜ ਦੇ ਵਿੱਚ, ਆਪਣਾ ਬੱਚਾ ਨਾ ਭੇਜੋ, ਆਪਣਾ ਬੱਚਾ ਨਾ ਮਰਵਾਓ ਜੇਕਰ ਪੈਸੇ ਦੀ ਖਾਤਰ। ਪੈਸਾ ਇੰਡੀਆ 'ਚ ਵੀ ਓਨਾ ਲਾ ਕੇ ਕਮਾਇਆ ਜਾ ਸਕਦਾ ਹੈ ਜੇਕਰ ਜਾਨ ਜ਼ਿੰਦਾ ਰਹੀ। ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ ਸਾਡੇ YouTube channel ਨੂੰ, ਕਿਉਂਕਿ ਹਰ ਤਰ੍ਹਾਂ ਦੀ ਅਪਡੇਟ ਅਸੀਂ ਸਭ ਤੋਂ ਪਹਿਲਾਂ ਇਸੇ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ ਤੇ ਹਮੇਸ਼ਾ ਹੀ ਪੰਜਾਬੀ ਭੈਣ ਭਰਾਵਾਂ ਦੀ ਸਪੋਰਟ ਕਰਦੇ ਹਾਂ ਪੋਜ਼ਿਟਿਵਿਟੀ ਦੇ ਵਿੱਚ, ਨੈਗੇਟਿਵਿਟੀ ਨੂੰ ਅਸੀਂ ਦੂਰ ਰੱਖਦੇ ਹਾਂ।